ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਇਸੇ ਖਬਰ ਤੋਂ ਕਰੀਏ ਕਿ ਸੂਤਰਾਂ ਦੇ ਹਵਾਲੇ ਤੋਂ ਕਈ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਕਈ ਵੱਡੇ ਅਹਿਮ ਫੈਸਲੇ ਕਰ ਸਕਦੇ ਨੇ। ਕਿਸ ਤਰ੍ਹਾਂ ਦੇ ਇਹ ਫੈਸਲੇ ਹੋ ਸਕਦੇ ਨੇ, ਜ਼ਰੂਰ ਇਸ ਉੱਪਰ ਅਗਰ ਤੁਹਾਡੇ ਕੋਲ ਜਾਣਕਾਰੀ ਅਪਡੇਟ ਹੋਵੇ ਤਾਂ ਦਰਸ਼ਕਾਂ ਨਾਲ ਸਾਂਝੀ ਕਰਿਓ ਪੂਰੀ ਗੱਲਬਾਤ।
ਦੇਖੋ, ਦਿੱਲੀ ਦੀ ਮੀਟਿੰਗ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੀ ਬੈਠਕ ਹੈ। ਅੱਜ ਕਾਫੀ ਚਿਰਾਂ ਬਾਅਦ ਭਾਵੇਂ ਪੰਜਾਬ ਮੰਤਰੀ ਮੰਡਲ ਦੀ ਬੈਠਕ ਹੋ ਰਹੀ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਕਦੇ ਜ਼ਿਮਨੀ ਚੋਣਾਂ ਤੇ ਕਦੇ ਦਿੱਲੀ ਦੀਆਂ ਚੋਣਾਂ, ਚੋਣਾਂ ਦਾ ਅਮਲ ਪਿਛਲੇ ਕਾਫੀ ਸਮੇਂ ਦੇ ਵਿੱਚ ਰਿਹਾ। ਅੱਜ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ, ਇਹਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਮੰਤਰੀ ਮੰਡਲ ਹੈ ਜਿਹੜਾ, ਇਹ ਵੱਡੇ ਫੈਸਲੇ ਲੈ ਸਕਦਾ ਹੈ। ਇੱਕ ਤਾਂ ਹਰਜੋਤ ਜੀ, ਅਸੀਂ ਇਸ ਗੱਲ ਨੂੰ ਸਮਝੀਏ ਕਿ ਦਿੱਲੀ ਦੇ ਵਿੱਚ ਜਾ ਕੇ ਪੰਜਾਬ ਦੀ ਵਿਰੋਧੀ ਧਿਰ ਨੇ ਬਾਰ-ਬਾਰ ਇਹ ਇਲਜ਼ਾਮ ਲਾਏ ਕਿ ਭਗਵੰਤ ਮਾਨ ਦੀ ਸਰਕਾਰ ਨੇ ਹਜੇ ਤੱਕ 1000 ਰੁਪਏ ਮਹਿਲਾਵਾਂ ਦੇ ਖਾਤੇ 'ਚ ਨਹੀਂ ਪਾਏ। ਇਹ ਦਿੱਲੀ ਦੀਆਂ ਚੋਣਾਂ ਦੇ ਵਿੱਚ ਵੀ ਇਹ ਮੁੱਦਾ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਉਭਾਰਿਆ। ਮੈਨੂੰ ਇਹ ਲੱਗਦਾ ਹੈ ਕਿ ਅੱਜ ਜਦੋਂ ਪੰਜਾਬ ਮੰਤਰੀ ਮੰਡਲ ਦੀ ਬੈਠਕ ਹੋਣੀ ਹੈ, ਅੱਜ ਪੰਜਾਬ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਇੱਕ ਤਾਂ ਬਜਟ ਸੈਸ਼ਨ ਦੇ ਸਬੰਧ ਦੇ ਵਿੱਚ ਫੈਸਲੇ ਹੋ ਸਕਦੇ ਨੇ ਕਿ ਬਜਟ ਸੈਸ਼ਨ ਪੰਜਾਬ ਦਾ ਜਿਹੜਾ ਮੰਤਰੀ ਮੰਡਲ ਹੈ ਬਜਟ ਸੈਸ਼ਨ ਕਦੋਂ ਰੱਖਣਾ ਚਾਹੁੰਦਾ ਹੈ, ਔਰ ਅੱਜ ਮੰਤਰੀ ਮੰਡਲ ਦੀ ਬੈਠਕ 'ਚ ਇਹ ਫੈਸਲੇ ਵੀ ਹੋ ਸਕਦੇ ਨੇ ਕਿ ਇਸ ਬਜਟ ਦੇ ਵਿੱਚ ਕਿਹੜੀਆਂ-ਕਿਹੜੀਆਂ ਖਾਸ ਤਜਵੀਜ਼ਾਂ ਆ ਸਕਦੀਆਂ ਨੇ। ਰੂਟੀਨ ਦੀ ਕਾਰਵਾਈ ਦੇ ਬਹੁਤ ਸਾਰੇ ਏਜੰਡੇ ਨੇ ਜਿਹੜੇ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਉਹਨਾਂ ਤੇ ਤਾਂ ਫੈਸਲੇ ਹੋਣਗੇ, ਪਰ ਮੁੱਖ ਰੂਪ ਦੇ ਵਿੱਚ ਜਿਹੜੇ ਫੈਸਲੇ ਹੋਣੇ ਨੇ, ਇਹ ਤਜਵੀਜ਼ ਪ੍ਰਵਾਨ ਹੋ ਸਕਦੀ ਹੈ ਕਿ ਇਸ ਵਾਰ ਬਜਟ ਸੈਸ਼ਨ ਦੇ ਵਿੱਚ ਕਿਹੜੀਆਂ ਖਾਸ ਗੱਲਾਂ ਪੰਜਾਬ ਦੇ ਲੋਕਾਂ ਲਈ ਕੀਤੀਆਂ ਜਾਣੀਆਂ ਨੇ। ਔਰ ਇਹ ਵੀ ਸੰਭਾਵਨਾ ਹੈ ਇਸ ਗੱਲ ਦੀ ਵੀ ਕਿ ਮਹਿਲਾਵਾਂ ਦੇ ਲਈ ਜਿਹੜਾ 1000 1100 ਰੁਪਇਆ ਖਾਤਿਆਂ ਦੇ ਵਿੱਚ ਪਾਉਣ ਵਾਲੀ ਭਗਵੰਤ ਮਾਨ ਸਰਕਾਰ ਦੀ ਗਰੰਟੀ ਹੈ, ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਇਸ ਮੰਗ ਦੇ ਉੱਤੇ ਇਸ ਗਰੰਟੀ ਨੂੰ ਕਿਵੇਂ ਪੂਰਾ ਕੀਤਾ ਜਾਣਾ ਹੈ, ਇਹਦੇ ਉੱਪਰ ਵੀ ਕੋਈ ਨਾ ਕੋਈ ਨੀਤੀਗਤ ਵਿਚਾਰ ਹੋ ਸਕਦਾ ਹੈ। ਉਂਝ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਪੰਜਾਬ ਮੰਤਰੀ ਮੰਡਲ ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਸੁਨਿਸ਼ਚਿਤ ਕਰਨਾ ਚਾਹੁੰਦੇ ਨੇ ਕਿ ਅਸੀਂ ਜਲਦ ਤੋਂ ਜਲਦ 1000 ਤੋਂ 1100 ਰੁਪਏ ਮਹਿਲਾਵਾਂ ਦੇ ਖਾਤੇ ਦੇ ਵਿੱਚ ਪਾਈਏ। ਔਰ ਪਿਛਲੇ ਕਈ ਦਿਨਾਂ ਤੋਂ ਇੱਕ ਸਿਆਸਤ ਅਸੀਂ ਪੰਜਾਬ 'ਚ ਦੇਖ ਰਹੇ ਹਾਂ ਕਿ ਪੰਜਾਬ 'ਚ ਭਾਵੇਂ ਕਾਂਗਰਸ ਦੇ ਲੀਡਰ ਨੇ, ਭਾਵੇਂ ਅਕਾਲੀ ਦਲ ਦੇ ਤੇ ਭਾਵੇਂ BJP ਦੇ, ਉਹ ਲਗਾਤਾਰ ਇਹ ਇਲਜ਼ਾਮਾਂ ਨੂੰ ਬੁਲੰਦ ਕਰ ਰਹੇ ਨੇ ਕਿ arvind kejariwal ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਔਰ ਭਗਵੰਤ ਮਾਨ ਨੂੰ ਹਟਾਉਣਾ ਚਾਹੁੰਦੇ ਨੇ।
ਔਰ ਭਗਵੰਤ ਮਾਨ ਇਸ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਅਜਿਹੇ ਫੈਸਲਿਆਂ ਦਾ ਐਲਾਨ ਕਰਕੇ, ਭਾਵੇਂ ਉਹ 1000 1100 ਰੁਪਏ ਗਰੰਟੀ ਦੇ ਸਬੰਧ ਦੇ ਵਿੱਚ ਫੈਸਲੇ ਨੇ, ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਬਿਲਕੁਲ ਕਰਨਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਠੀਕ ਚੱਲ ਰਹੀ ਹੈ ਔਰ ਕਿਸੇ ਤਰ੍ਹਾਂ ਦਾ ਉਹਨਾਂ ਦੀ ਮੁੱਖ ਮੰਤਰੀਸ਼ਿਪ ਨੂੰ ਵੀ ਖਤਰਾ ਨਹੀਂ। ਇਸ ਕਰਕੇ ਜਿਹੜਾ ਅੱਜ ਦੀ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ, ਇਹ ਇਸ ਲਿਹਾਜ਼ ਤੋਂ ਬਹੁਤ ਮਹੱਤਵਪੂਰਨ ਹੈ। ਔਰ ਕਿਉਂਕਿ ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹ ਖੁਦ ਮੰਤਰੀ ਨੇ, ਸੋ ਮੈਨੂੰ ਲੱਗਦਾ ਹੈ ਕਿ ਮੰਤਰੀ ਮੰਡਲ ਦੀ ਬੈਠਕ ਤੋਂ ਬਾਅਦ ਅਮਨ ਅਰੋੜਾ ਇਸ ਮੰਤਰੀ ਮੰਡਲ ਦੀ ਬੈਠਕ ਦੇ ਜਿਹੜੇ ਵੱਡੇ ਫੈਸਲੇ ਨੇ ਉਹ ਪਬਲਿਕ ਕਰਨਗੇ। ਔਰ ਅੱਜ ਇਸ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਆਉਣ ਵਾਲਾ ਬਜਟ ਕਿਸੇ ਤਰ੍ਹਾਂ ਦਾ ਨਵਾਂ ਟੈਕਸ ਲੋਕਾਂ ਤੇ ਲੈ ਕੇ ਨਹੀਂ ਆਏਗਾ, ਬਲਕਿ ਸਹੂਲਤਾਂ ਕਿਸ ਤਰ੍ਹਾਂ ਦੀਆਂ ਦਿੱਤੀਆਂ ਜਾਣੀਆਂ ਨੇ ਉਹਦੇ ਉੱਪਰ ਗੱਲ ਹੋਣੀ ਹੈ। ਔਰ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ ਕਿ ਦੋ ਕੰਮ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਰਨੇ ਚਾਹੀਦੇ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਘੱਟੋ ਘੱਟ ਨਹੀਂ ਕਰ ਸਕੇ। ਅਗਰ ਦਿੱਲੀ ਦੇ ਵਿੱਚ ਵੀ ਸ਼ਰਾਬ ਦਾ ਕਾਰੋਬਾਰ ਸਰਕਾਰੀ ਤੌਰ ਦੇ ਉੱਤੇ ਚੱਲ ਰਿਹਾ ਹੁੰਦਾ ਤੇ ਜ਼ਿਆਦਾ ਚੰਗੀ ਗੱਲ ਸੀ। ਪੰਜਾਬ ਦੇ ਵਿੱਚ ਵੀ ਅਗਲੇ ਜਿਹੜਾ ਸੈਸ਼ਨ ਹੈ, ਇਹ ਅਗਰ ਪੰਜਾਬ ਸਰਕਾਰ ਗੰਭੀਰਤਾ ਦੇ ਨਾਲ ਵਿਚਾਰ ਕਰੇ ਔਰ ਪੰਜਾਬ 'ਚ ਸ਼ਰਾਬ ਦੇ ਕਾਰੋਬਾਰ ਦੀ ਅਗਰ ਸਰਕਾਰੀ ਕਾਰਪੋਰੇਸ਼ਨ ਬਣੇ ਤੇ ਪੰਜਾਬ ਦੇ ਵਿੱਚ ਰੇਤੇ ਦੇ ਕੰਮ ਦੀ ਅਗਰ ਸਰਕਾਰੀ ਕਾਰਪੋਰੇਸ਼ਨ ਬਣੇ, ਉਹਦੇ ਨਾਲ ਪੰਜਾਬ ਨੂੰ ਮਾਲੀਆ ਵੱਧ ਸਕਦਾ ਹੈ ਔਰ ਉਹਦੇ ਨਾਲ ਜਿਹੜੇ ਵਿਰੋਧੀਆਂ ਦੇ ਇਲਜ਼ਾਮ ਨੇ ਉਹ ਵੀ ਖਤਮ ਹੋਣਗੇ। ਕਿਉਂਕਿ ਜਿਹੜੀ ਮਾਫੀਏ ਦਾ ਦਾਖਲਾ ਸੀ ਨਾ ਪੰਜਾਬ ਦੇ ਵਿੱਚ, ਉਹ ਭਾਵੇਂ ਕਾਂਗਰਸ ਦਾ ਰਾਜ ਰਿਹਾ ਭਾਵੇਂ ਅਕਾਲੀ ਦਲ ਦਾ, ਸ਼ਰਾਬ ਮਾਫੀਆ ਕਾਂਗਰਸ ਔਰ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਵਧਿਆ ਫੁੱਲਿਆ ਸੀ। ਔਰ ਇਹਨਾਂ ਦੋਵਾਂ ਸਰਕਾਰਾਂ ਨੇ ਪੰਜਾਬ ਤੋਂ ਬਾਹਰਲੇ ਜਿਹੜੇ ਵੱਡੇ ਵੱਡੇ ਸ਼ਰਾਬ ਦੇ ਕਾਰੋਬਾਰੀ ਸੀ ਉਹਨਾਂ ਨੂੰ ਪੰਜਾਬ ਦੀ ਸ਼ਰਾਬ ਦੇ ਠੇਕੇ ਦੇ ਰੱਖੇ ਸੀ। ਸੋ ਪੰਜਾਬ 'ਚ ਸ਼ਰਾਬ ਦਾ ਕਾਰੋਬਾਰ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਤੋਂ ਬਾਹਰਲੇ ਲੋਕ ਕਰਦੇ ਰਹੇ ਨੇ ਔਰ ਇਹ ਪਿਛਲੀਆਂ ਸਰਕਾਰਾਂ ਇਹਦੇ ਲਈ ਬਰਾਬਰ ਦੀਆਂ ਜ਼ਿੰਮੇਦਾਰ ਸੀ ਇਹਨਾਂ ਫੈਸਲਿਆਂ ਲਈ। ਔਰ ਇਸੇ ਕਰਕੇ ਸ਼ਰਾਬ ਦਾ ਕਾਰੋਬਾਰ ਹੈ ਜਿਹੜਾ ਉਹ ਲਗਭਗ ਪ੍ਰਾਈਵੇਟ ਸੈਕਟਰ ਵਾਲੇ ਪਾਸੇ ਚਲਿਆ ਗਿਆ। ਹੁਣ ਸਭ ਤੋਂ ਵੱਡਾ ਜਿਹੜਾ ਮਾਲੀਆ ਹੈ ਸ਼ਰਾਬ ਦੇ ਕਾਰੋਬਾਰ ਤੋਂ ਪੰਜਾਬ ਅਰਜਿਤ ਕਰ ਸਕਦਾ ਹੈ, ਇਸੇ ਤਰ੍ਹਾਂ ਰੇਤੇ ਦੇ ਕਾਰੋਬਾਰ ਤੋਂ ਵੀ ਅਰਜਿਤ ਕਰ ਸਕਦਾ ਹੈ। ਲੇਕਿਨ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਤੈਅ ਕਰਨਾ ਹੋਊਗਾ ਕਿ ਅਸੀਂ ਸ਼ਰਾਬ ਕਾਰੋਬਾਰ ਸਰਕਾਰੀ ਕਾਰਪੋਰੇਸ਼ਨ 'ਚ ਬਣਾਈਏ ਔਰ ਇਸੇ ਤਰ੍ਹਾਂ ਰੇਤੇ ਦਾ ਕਾਰੋਬਾਰ ਅਸੀਂ ਸਰਕਾਰੀ ਕਾਰਪੋਰੇਸ਼ਨ 'ਚ ਕਰੀਏ। ਬਾਕੀ ਵੇਖਦੇ ਹਾਂ ਅੱਜ ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਨਵੇਂ ਫੈਸਲੇ ਐਲਾਨੇ ਜਾਂਦੇ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਆਪਣੀ ਇਹ ਗੱਲ ਮੁਕਾਉਣ ਦੇ ਲਈ ਕਿ ਫਿਲਹਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਕੁਰਸੀ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਹੀਂ, ਕਿਉਂਕਿ ਉਹ ਸਥਿਤੀ ਹੈ ਹੀ ਨਹੀਂ ਕਿ arvind kejariwal ਬਤੌਰ ਮੁੱਖ ਮੰਤਰੀ ਪੰਜਾਬ ਦੀ ਜ਼ਿੰਮੇਵਾਰੀ ਸੰਭਾਲਣ ਜਾਂ ਉਹ ਪੰਜਾਬ 'ਚ ਆ ਕੇ ਚੋਣ ਲੜਨ। ਮੈਂ ਦੇਖ ਰਿਹਾ ਸੀ ਕਈ ਲੀਡਰ ਕੌਮੀ ਚੈਨਲਾਂ ਦੇ ਉੱਤੇ ਵੱਡੀਆਂ ਵੱਡੀਆਂ ਡਿਬੇਟਾਂ ਦੇ ਵਿੱਚ ਇਸ ਗੱਲ ਦਾ ਖਦਸ਼ਾ ਪ੍ਰਗਟ ਕਰ ਰਹੇ ਨੇ ਕਿ ਕੇਜਰੀਵਾਲ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਜਿਹੜੀ ਐਮਐਲਏ ਦੀ ਚੋਣ ਹੈ ਉਹ ਲੜ ਸਕਦੇ। ਮੈਨੂੰ ਲੱਗਦਾ ਇਹ ਬਹੁਤ ਹੀ ਹਲਕੀ ਕਿਸਮ ਦੀ ਗੱਲ ਹੈ। arvind kejariwal ਬਿਲਕੁਲ ਉਸ ਸਥਿਤੀ 'ਚ ਨਹੀਂ ਕਿ ਉਹ ਪੰਜਾਬ 'ਚ ਆ ਕੇ ਐਮਐਲਏ ਦੀ ਚੋਣ ਲੜਨ। ਸੋ ਇਸ ਕਰਕੇ ਜਿੱਥੋਂ ਤੱਕ ਗੱਲ ਰਹੀ ਭਗਵੰਤ ਮਾਨ ਦੀ, ਭਗਵੰਤ ਮਾਨ ਪਹਿਲਾਂ ਨਾਲੋਂ ਜ਼ਿਆਦਾ ਤਕੜੇ ਹੋਣਗੇ ਔਰ ਕੇਜਰੀਵਾਲ ਨੂੰ ਚਾਹੀਦਾ ਕਿ ਉਹ ਖੁੱਲ੍ਹੀ ਛੁੱਟੀ ਭਗਵੰਤ ਮਾਨ ਉਹਨਾਂ ਨੂੰ ਦਵੇ ਔਰ ਭਗਵੰਤ ਮਾਨ ਆਪਣੇ ਮੰਤਰੀ ਮੰਡਲ ਦੇ ਸਾਥੀਆਂ ਨਾਲ ਮਿਲ ਕੇ ਇਸ ਪ੍ਰਭਾਵ ਦੇ ਨਾਲ ਸਰਕਾਰ ਚਲਾਉਣ ਕਿ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਦਖਲ ਨਹੀਂ ਹੈ। ਔਰ ਪ੍ਰਸ਼ਾਸਨ ਨੂੰ ਵੀ ਇਹ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਫਸਰਾਂ 'ਚ ਵੀ ਇਹ ਸੁਨੇਹਾ ਜਾਣਾ ਚਾਹੀਦਾ ਹੈ ਕਿ ਹਰ ਤਰ੍ਹਾਂ ਦੇ ਫੈਸਲੇ ਨੇ ਜਿਹੜੇ ਉਹ ਪੰਜਾਬ ਦੀ ਸਰਕਾਰ ਹੀ ਲੈ ਰਹੀ ਹੈ, ਨਾ ਕਿ ਦਿੱਲੀ ਪੰਜਾਬ ਦੀ ਸਰਕਾਰ ਨੂੰ ਕੰਟਰੋਲ ਕਰ ਰਹੀ ਹੈ। ਅਗਰ ਭਗਵੰਤ ਮਾਨ ਦਿੱਲੀ ਦੇ ਜਿਹੜਾ ਪ੍ਰਭਾਵ ਹੈ, ਗੈਰ ਜ਼ਰੂਰੀ ਪ੍ਰਭਾਵ ਹੈ, ਉਹਨੂੰ ਰੱਦ ਕਰਕੇ ਫੈਸਲੇ ਲੈਂਦੇ ਦਖਲ ਦਿਖਾਈ ਦੇਣਗੇ ਤੇ ਉਹ ਆਮ ਆਦਮੀ ਪਾਰਟੀ ਨੂੰ ਪਹਿਲਾਂ ਨਾਲੋਂ ਜ਼ਿਆਦਾ ਤਕੜਾ ਕਰ ਸਕਦੇ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਜ਼ਰੂਰ ਅੱਜ ਸਭ ਦੀ ਨਜ਼ਰ ਬਣੀ ਰਹੇਗੀ ਕਿ ਕਿਸ ਤਰ੍ਹਾਂ ਦੇ ਵੱਡੇ ਫੈਸਲੇ ਭਗਵੰਤ ਮਾਨ ਅੱਜ ਕਰਦੇ ਨੇ, ਜੋ ਪੰਜਾਬ ਦੀ ਬਿਹਤਰੀ ਲਈ ਜੋ ਹੈ ਜ਼ਰੂਰ ਅਮਲੀ ਤੌਰ ਤੇ ਸਾਬਿਤ ਹੋ ਸਕਣ। ਤੇ ਡੱਲਾ ਜੀ, ਅਗਲੀ ਖਬਰ ਦੀ ਆਪਾਂ ਗੱਲ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ ਜਿਹੜੀ ਅੱਜ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਇਸ ਉੱਪਰ ਵੀ ਅਪਡੇਟ ਜ਼ਰੂਰ ਸਾਂਝਾ ਕਰਿਓ ਕਿ ਬਲਵਿੰਦਰ ਸਿੰਘ ਭੂੰਦੜ ਵੀ ਇਸ ਮੀਟਿੰਗ ਵਿੱਚ ਸ਼ਾਮਿਲ ਹੋਣਗੇ, ਕੀ ਸਥਿਤੀਆਂ ਬਣੀਆਂ ਹੋਈਆਂ ਨੇ ਔਰ ਕੀ ਅਪਡੇਟ ਹੈ ਇਸ ਸਭ ਨੂੰ ਲੈ ਕੇ?
ਦੇਖੋ, 11 ਫਰਵਰੀ ਨੂੰ ਇਹ ਮੀਟਿੰਗ ਹੋਣੀ ਸੀ 7 ਮੈਂਬਰੀ ਕਮੇਟੀ ਦੀ, ਕਿਉਂਕਿ ਪਿਛਲੀ ਮੀਟਿੰਗ 'ਚ ਜਿਹੜੀ ਫਰਵਰੀ ਦੇ ਆਰੰਭ 'ਚ ਇਹ ਮੀਟਿੰਗ ਹੋਈ ਸੀ, ਉਹਦੇ ਵਿੱਚ 7 ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਬਲਵਿੰਦਰ ਸਿੰਘ ਭੂੰਦੜ ਇਸ ਮੀਟਿੰਗ ਦੇ ਵਿੱਚ ਆਉਣ। 11 ਫਰਵਰੀ ਨੂੰ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਜਾਣਾ ਸੀ, ਪਰ ਕਿਉਂਕਿ ਕੱਲ sukhbir singh badal ਉਹਨਾਂ ਦੀ ਧੀ ਦਾ ਵਿਆਹ ਸੀ, ਇਸ ਕਰਕੇ 11 ਤਰੀਕ ਦੀ ਮੀਟਿੰਗ ਦੇ ਵਿੱਚ ਉਹ ਇਸ ਹਵਾਲੇ ਨਾਲ ਨਹੀਂ ਸੀ ਗਏ। ਮੈਂ ਇਹ ਵੀ ਖਬਰ ਨਾਲ ਹੀ ਦੱਸਦਾ, ਕੱਲ sukhbir singh badal ਦੀ ਧੀ ਦਾ ਵਿਆਹ ਸੀ ਔਰ ਉਹਦੇ ਵਿੱਚ ਦੇਸ਼ ਦੇ ਕਈ ਵੱਡੇ ਪੋਲੀਟੀਕਲ ਲੋਕ ਉਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਏ। ਉਸ ਵਿਆਹ ਦੀਆਂ ਤਸਵੀਰਾਂ ਵੀ ਆਈਆਂ ਨੇ ਜਿਹਦੇ ਵਿੱਚ ਅਸੀਂ bikram majithia ਜਾਂ sukhbir singh badal ਉਹਨਾਂ ਨੂੰ ਭੰਗੜੇ ਪਾਉਂਦੇ ਔਰ ਮਿਊਜ਼ਿਕ ਦੇ ਉੱਤੇ ਡਾਂਸ ਕਰਦੇ ਅਸੀਂ ਵੇਖ ਰਹੇ ਹਾਂ। ਸੋ ਕਈ ਤਰ੍ਹਾਂ ਦੇ ਪੋਲੀਟੀਕਲ ਪਾਰਟੀਆਂ ਦੇ ਲੀਡਰ, ਕਈ ਸਾਬਕਾ ਮੁੱਖ ਮੰਤਰੀ ਔਰ ਕਈ ਕੇਂਦਰੀ ਮੰਤਰੀ ਭਾਰਤੀ ਜਨਤਾ ਪਾਰਟੀ ਵਾਲੀ ਸਰਕਾਰ ਦੇ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਬਹੁਤ ਸਾਰੇ ਕੇਂਦਰੀ ਮੰਤਰੀ ਨੇ ਜਿਨ੍ਹਾਂ ਨਾਲ sukhbir singh badal ਉਹਨਾਂ ਦੇ ਪਰਿਵਾਰਕ ਸੰਬੰਧ ਬਣੇ ਨੇ, ਕਿਉਂਕਿ ਉਹ ਵੀ ਅਕਾਲੀ ਭਾਜਪਾ ਗਠਬੰਧਨ ਦੇ ਦੌਰਾਨ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਬੀਬੀ ਹਰਸਿਮਰਤ ਕੌਰ ਬਾਦਲ। ਸੋ ਉਹਦੇ ਤੇ ਮੈਂ ਜ਼ਿਆਦਾ ਨਹੀਂ ਜਾਂਦਾ, ਉਹਨਾਂ ਦਾ ਇੱਕ ਨਿੱਜੀ ਸਮਾਗਮ ਸੀ, ਉਹ ਨਿਬੜ ਗਿਆ। ਹੁਣ ਸਵਾਲ ਇਹ ਹੈ ਵੀ ਕੀ ਬਲਵਿੰਦਰ ਸਿੰਘ ਭੂੰਦੜ ਅੱਜ ਪਹੁੰਚਣਗੇ ਇਸ 7 ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ? ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਬ ਆਫਿਸ ਹੈ, ਸੈਕਟਰ 5 ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਸੱਤੇ ਮੈਂਬਰ ਇਸ ਮੀਟਿੰਗ ਦੇ ਵਿੱਚ ਅੱਜ ਪਹੁੰਚਣਗੇ ਔਰ ਇੰਤਜ਼ਾਰ ਕਰਨਗੇ ਬਲਵਿੰਦਰ ਸਿੰਘ ਭੂੰਦੜ ਦਾ। ਦੋ ਤਿੰਨ ਸਵਾਲ ਨੇ। ਅਗਰ ਬਲਵਿੰਦਰ ਸਿੰਘ ਭੂੰਦੜ ਆਏ 7 ਮੈਂਬਰੀ ਕਮੇਟੀ ਦੇ 6 ਮੈਂਬਰਾਂ ਦੀ ਤਾਂ ਇਹ ਮੰਗ ਹੈ ਕਿ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ ਸੀ, ਠੀਕ ਉਸੇ ਤਰ੍ਹਾਂ ਅਕਾਲੀ ਦਲ ਇਸ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰੇ ਔਰ ਜਿਹੜੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਮੈਂਬਰਸ਼ਿਪ ਦਾ ਅਭਿਆਨ ਚੱਲ ਰਿਹਾ ਹੈ, ਉਹਨੂੰ ਰੱਦ ਕਰੇ ਅਕਾਲੀ ਦਲ ਔਰ ਉਸ ਮੈਂਬਰਸ਼ਿਪ ਨੂੰ ਰੱਦ ਕਰਕੇ ਇਸ 7 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ, ਨਿਗਰਾਨੀ ਦੇ ਵਿੱਚ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਅਭਿਆਨ ਸ਼ੁਰੂ ਕਰੇ। ਇਹਦੇ ਉੱਪਰ ਬਲਵਿੰਦਰ ਸਿੰਘ ਭੂੰਦੜ ਨੇ ਫੈਸਲਾ ਕਰਨਾ। ਇਹ ਵੀ ਫੈਸਲਾ ਕਰਨਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਵੀ ਕੀ ਉਹ ਇਸ 7 ਮੈਂਬਰੀ ਕਮੇਟੀ ਨੂੰ ਇਨ ਬਿਨ ਪ੍ਰਵਾਨ ਕਰਨਗੇ। ਹੁਣ ਇੱਥੇ ਤਕਨੀਕੀ ਤੌਰ ਦੇ ਉੱਤੇ ਜਿਹੜਾ ਰੇੜਕਾ ਅੜਿਆ ਹਰਜੋਤ ਜੀ, ਉਹ ਇਹ ਹੈ ਕਿ ਅਕਾਲੀ ਦਲ ਮੈਂਬਰਸ਼ਿਪ ਕਰ ਰਿਹਾ, 7 ਦਿਨ ਹੋਰ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਨੂੰ। 20 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਖਤਮ ਕਰ ਦੇਣੀ ਹੈ ਔਰ ਉਸ ਤੋਂ ਬਾਅਦ ਕਿਉਂਕਿ ਚੋਣ ਅਬਜ਼ਰਵਰ ਤੈਅ ਕੀਤੇ ਹੋਏ ਨੇ, 1 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਨਵੇਂ ਪ੍ਰਧਾਨ ਦੀ ਚੋਣ ਕਰਨੀ ਹੈ। ਹੁਣ ਅੱਜ 13 ਤਰੀਕ ਹੈ, ਅੱਜ 13 ਤਰੀਕ ਨੂੰ ਅਕਾਲੀ ਦਲ ਦਾ ਵਰਕਿੰਗ ਪ੍ਰਧਾਨ ਇਸ ਗੱਲ ਦੇ ਉੱਤੇ ਚਰਚਾ ਕਰਨ ਲਈ ਜਾ ਰਿਹਾ ਹੈ ਵੀ ਕੀ ਅਕਾਲੀ ਦਲ ਇਸ 7 ਮੈਂਬਰੀ ਕਮੇਟੀ ਨੂੰ ਇਨ ਬਿਨ ਪ੍ਰਵਾਨ ਕਰੇਗਾ ਜਾਂ ਨਹੀਂ। ਹਾਲਾਂਕਿ ਅਕਾਲੀ ਦਲ ਵਾਲੇ ਲੀਡਰ ਕਹਿੰਦੇ ਨੇ ਕਿ ਅਸੀਂ ਤਾਂ 7 ਮੈਂਬਰੀ ਕਮੇਟੀ ਦੇ ਬਹੁਤ ਸਾਰੇ ਲੋਕਾਂ ਨੂੰ ਐਡਜਸਟ ਕੀਤਾ ਸੀ ਸਾਡੇ ਵੱਲੋਂ, ਪਰ ਬਤੌਰ ਅਬਜ਼ਰਵਰ ਕਈ ਜਗ੍ਹਾ ਨਾ ਮਨਪ੍ਰੀਤ ਇਆਲੀ ਗਏ, ਨਾ ਗੁਰਪ੍ਰਤਾਪ ਵਡਾਲਾ ਗਏ, ਨਾ ਸੰਤਾ ਸਿੰਘ ਉਮੈਦਪੁਰੀ ਗਏ। ਸੋ ਬਹੁਤੇ ਲੋਕਾਂ ਨੇ ਤਾਂ ਆਪਣੀਆਂ ਉਹ ਜ਼ਿੰਮੇਵਾਰੀਆਂ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਪਰ 7 ਮੈਂਬਰੀ ਕਮੇਟੀ ਦੇ 6 ਮੈਂਬਰ ਸਿੱਧੇ ਤੌਰ ਤੇ ਮੰਗ ਕਰਦੇ ਨੇ ਕਿ ਅਕਾਲੀ ਦਲ ਭਰਤੀ ਪ੍ਰਕਿਰਿਆ ਰੱਦ ਕਰੇ। ਹੁਣ ਅਗਰ ਅਕਾਲੀ ਦਲ 7 ਮੈਂਬਰੀ ਕਮੇਟੀ ਨੂੰ ਨਿਗਰਾਨੀ ਦੇ ਤੌਰ ਤੇ, ਨਿਗਰਾਨ ਕਮੇਟੀ ਦੇ ਤੌਰ ਤੇ ਮਨਜ਼ੂਰ ਕਰਦਾ ਹੈ, ਤਾਂ ਵੀ 7 ਮੈਂਬਰ ਨੇ ਜਿਹੜੇ ਉਹ ਮੈਨੂੰ ਲੱਗਦਾ ਮਿਲ ਕੇ ਨਹੀਂ ਚੱਲ ਪਾਉਣਗੇ, ਕਿਉਂਕਿ ਉਹਨਾਂ ਦੀ ਸ਼ਰਤ ਇਹ ਹੈ ਕਿ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਉਸੇ ਤਰ੍ਹਾਂ ਭਰਤੀ ਹੋਵੇ। ਹੁਣ ਇਹਦੇ ਉੱਪਰ ਅੱਜ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਮੀਟਿੰਗ ਕਰਨੀ ਹੈ। ਉਹ ਮੀਟਿੰਗ ਕਰਕੇ ਕੀ ਉਸ ਮੀਟਿੰਗ ਨੂੰ ਇਹ ਭਰੋਸਾ ਦੇਣਗੇ ਕਿ ਅਸੀਂ ਮੈਂਬਰਸ਼ਿਪ ਭਰਤੀ ਹੈ ਜਿਹੜੀ ਉਹ ਰੋਕਦੇ ਹਾਂ? ਇਹ ਅਸੰਭਵ ਲੱਗਦਾ ਹੈ। ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ 7 ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜਾ ਰੇੜਕਾ ਬਣਿਆ, ਉਹ ਰੇੜਕਾ ਇਸੇ ਤਰ੍ਹਾਂ ਬਰਕਰਾਰ ਰਹਿ ਸਕਦਾ ਹੈ ਔਰ ਇਹਦਾ ਫੈਸਲਾ ਜਿਹੜਾ ਹੈ 20 ਤਰੀਕ ਤੋਂ ਬਾਅਦ ਹੀ ਮੈਨੂੰ ਹੁੰਦਾ ਨਜ਼ਰ ਆਉਂਦਾ ਹੈ, ਕਿਉਂਕਿ ਅਕਾਲੀ ਦਲ ਨੇ ਆਪਣੀ ਭਰਤੀ ਪ੍ਰਕਿਰਿਆ ਬੰਦ ਨਹੀਂ ਕਰਨੀ, 20 ਤਰੀਕ ਤੱਕ ਮੈਂਬਰਸ਼ਿਪ ਖਤਮ ਕਰ ਦੇਣੀ ਹੈ। ਅਗਰ ਅਕਾਲੀ ਦਲ 20 ਤਰੀਕ ਤੱਕ ਮੈਂਬਰਸ਼ਿਪ ਖਤਮ ਕਰ ਦਿੰਦਾ ਹੈ, ਫਿਰ ਦਖਲ ਦੀ ਲੋੜ ਪਏਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ। ਉਹ ਇਸ ਵੇਲੇ ਇੰਗਲੈਂਡ ਦੇ ਵਿੱਚ ਨੇ। ਅਗਰ ਗਿਆਨੀ ਰਘਬੀਰ ਸਿੰਘ ਇਸ 7 ਮੈਂਬਰੀ ਕਮੇਟੀ ਦੇ ਉੱਪਰ ਕੋਈ ਨਵਾਂ ਹੁਕਮ ਜਾਰੀ ਨਹੀਂ ਕਰਦੇ, ਤਾਂ ਵੀ ਸਥਿਤੀ ਭੰਬਲ ਭੂਸੇ ਵਾਲੀ ਬਣੀ ਰਹਿਣੀ ਹੈ ਹਰਜੋਤ ਜੀ, ਕਿਉਂਕਿ ਗਿਆਨੀ ਰਘਬੀਰ ਸਿੰਘ ਕਹਿ ਰਹੇ ਨੇ ਕਿ 7 ਮੈਂਬਰੀ ਕਮੇਟੀ ਕਾਇਮ ਹੈ। ਉਹਨਾਂ ਨੇ 2-3 ਵਾਰ ਕਿਹਾ ਕਿ ਇਹ ਕਮੇਟੀ ਕਾਇਮ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਮੇਟੀ ਦੀ ਦੇਖ ਰੇਖ 'ਚ ਭਰਤੀ ਪ੍ਰਕਿਰਿਆ ਅੱਗੇ ਤੋਰਨੀ ਚਾਹੀਦੀ ਹੈ। ਜਦੋਂ ਇਹ ਕਹਿ ਦਿੰਦੇ ਨੇ 7 ਮੈਂਬਰੀ ਕਮੇਟੀ ਕਾਇਮ ਹੈ, ਤੇ 7 ਮੈਂਬਰੀ ਕਮੇਟੀ ਦੇ ਮੈਂਬਰ ਇਸ ਗੱਲ ਤੇ ਖੜਦੇ ਨੇ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਮੁਤਾਬਕ ਭਰਤੀ ਹੋਵੇ। ਸੋ ਇਸ ਕਰਕੇ ਜਾਂ ਤਾਂ ਇੰਗਲੈਂਡ ਤੋਂ ਆ ਕੇ ਗਿਆਨੀ ਰਘਬੀਰ ਸਿੰਘ ਇਸ 7 ਮੈਂਬਰੀ ਕਮੇਟੀ ਨੂੰ ਭੰਗ ਕਰਨਗੇ, ਅਗਰ ਅਕਾਲੀ ਦਲ ਇਹਨੂੰ ਇਨ ਬਿਨ ਪ੍ਰਬੰਧ ਨਹੀਂ ਕਰਦਾ, ਜਾਂ ਤਾਂ ਜਥੇਦਾਰ ਸਾਹਿਬ ਇਹਨੂੰ ਭੰਗ ਕਰਨਗੇ ਜਾਂ ਜਥੇਦਾਰ ਸਾਹਿਬ ਇਸ ਕਮੇਟੀ ਨੂੰ ਕੋਈ ਨਵਾਂ ਹੁਕਮ ਦੇਣਗੇ। ਇਹ ਵੀ ਹੁਕਮ ਦੇ ਸਕਦੇ ਨੇ ਕਿ ਤੁਸੀਂ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਸੋ ਇਹ ਬੜਾ ਦਿਲਚਸਪ ਔਰ ਵੱਡਾ ਰਾਜਨੀਤਿਕ ਘਟਨਾਕ੍ਰਮ ਹੈ ਜਿਹੜਾ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਬਣ ਸਕਦਾ ਹੈ ਭਵਿੱਖ 'ਚ। ਸੋ ਇੰਤਜ਼ਾਰ ਕਰਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਹੋਣੀ ਕਦੋਂ ਵਾਪਸ ਮੁੜਦੇ।
ਜੀ, ਬਿਲਕੁਲ। ਸੋ ਡੱਲਾ ਜੀ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਹੀ ਹੈ, ਸੋ ਗਿਆਨੀ ਹਰਪ੍ਰੀਤ ਸਿੰਘ ਮਾਮਲੇ ਤੇ ਗਿਆਨੀ ਰਘਬੀਰ ਸਿੰਘ ਚੁੱਪ ਜੋ ਹੈ ਲਗਾਤਾਰ ਨਜ਼ਰ ਆ ਰਹੇ ਨੇ। ਇਸ ਚੁੱਪੀ ਨੂੰ ਲੈ ਕੇ ਵੀ ਜ਼ਰੂਰ ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ, ਚਰਚਾਵਾਂ ਇਹ ਵੀ ਹੋ ਰਹੀਆਂ ਨੇ, ਜਿਵੇਂ ਕਿ ਸਾਰੇ ਜਾਣਦੇ ਨੇ ਕਿ ਫਿਲਹਾਲ ਉਹ ਇੰਗਲੈਂਡ ਨੇ, ਜਿਵੇਂ ਹੀ ਉਹ ਵਾਪਸੀ ਕਰਨਗੇ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਵੀ ਕਰ ਸਕਦੇ ਨੇ। ਇਹਨਾਂ ਸਾਰੀ ਤਰ੍ਹਾਂ ਦੀਆਂ ਚਰਚਾਵਾਂ ਦਾ ਨਿਚੋੜ ਤੁਸੀਂ ਕੀ ਕੱਢਦੇ ਹੋ?
ਦੇਖੋ, ਇਹ ਚਰਚਾਵਾਂ ਜ਼ਰੂਰ ਨੇ ਪੰਥਕ ਸਫਾਂ ਦੇ ਵਿੱਚ, ਜਿਹੜੇ ਲੋਕ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਉਹਨਾਂ ਦੇ ਬਹੁਤ ਨੇੜੇ ਨੇ, ਧਾਰਮਿਕ ਔਰ ਅਕਾਲੀ ਸਿਆਸਤ ਦੇ ਤੌਰ ਤੇ ਵਿਚਰਦੇ ਨੇ, ਉਹਨਾਂ ਦੇ ਵੱਲੋਂ ਵੀ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਫਿਲਹਾਲ ਮਾਮਲੇ ਤੇ ਬੋਲਣ ਦੀ ਲੋੜ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ 3 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢ ਦਿੱਤਾ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁਖੀ ਵਜੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਉਹ ਖਤਮ ਕਰ ਦਿੱਤੀਆਂ ਗਈਆਂ ਨੇ, ਪਰ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਦੇ ਉੱਪਰ ਬਿਲਕੁਲ ਚੁੱਪ ਨੇ। ਅੱਜ ਕਈ ਦਿਨ ਹੋ ਗਏ ਨੇ ਗਿਆਨੀ ਰਘਬੀਰ ਸਿੰਘ ਇੰਗਲੈਂਡ ਨੇ, ਉਹਨਾਂ ਨੇ ਕਿਸੇ ਤਰ੍ਹਾਂ ਦਾ ਨਾ ਤਾਂ ਪ੍ਰੈਸ ਨੋਟ ਜਾਰੀ ਕੀਤਾ ਹੈ ਔਰ ਨਾ ਹੀ ਉਹਨਾਂ ਨੇ ਇਸ ਫੈਸਲੇ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਕਿਸੇ ਨੂੰ ਟੈਲੀਫੋਨ ਦੇ ਉੱਪਰ ਦਿੱਤਾ ਹੈ ਜਾਂ ਕਿਸੇ ਟੈਲੀਵਿਜ਼ਨ ਚੈਨਲ ਨਾਲ ਗੱਲਬਾਤ ਦੌਰਾਨ ਦਿੱਤਾ ਹੈ। ਉਹ ਪੂਰੀ ਤਰ੍ਹਾਂ ਨਾਲ ਇਸ ਮਾਮਲੇ ਦੇ ਉੱਪਰ ਚੁੱਪ ਨੇ ਔਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਸਾਰੇ ਇਸ ਕਰਕੇ ਯਾਦ ਕਰ ਰਹੇ ਨੇ ਕਿ ਜਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਅਗਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤੇ ਅਸੀਂ ਵੀ ਉਹਨਾਂ ਦੇ ਨਾਲ ਖੜੇ ਹਾਂ। ਇਹਦਾ ਮਤਲਬ ਹੈ ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਖਤ ਸਟੈਂਡ ਲਿਆ ਸੀ। ਪਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੱਢ ਦਿੱਤਾ ਗਿਆ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਨਾ ਆਉਣਾ ਹਰ ਕਿਸੇ ਨੂੰ ਸੋਚਾਂ ਦੇ ਵਿੱਚ ਪਾ ਰਿਹਾ ਕਿ ਅਜਿਹਾ ਕਿਉਂ ਹੈ।
ਹੁਣ ਇਹ ਖਬਰਾਂ ਆ ਗਈਆਂ, ਚਰਚਾਵਾਂ ਨੇ, ਹਾਲਾਂਕਿ ਇਹ ਵੀ ਸੂਤਰਾਂ ਦੇ ਹਵਾਲੇ ਦੇ ਨਾਲ ਸੰਭਾਵਨਾਵਾਂ ਤੇ ਆਧਾਰਿਤ ਖਬਰਾਂ ਹੀ ਨੇ ਕਿ ਗਿਆਨੀ ਰਘਬੀਰ ਸਿੰਘ ਬਹੁਤ ਜਲਦ ਇੰਡੀਆ ਵਾਪਸ ਪਰਤਣ ਵਾਲੇ ਨੇ। ਜਿੱਦਾਂ ਹੀ ਉਹ ਇੰਡੀਆ ਵਾਪਸ ਪਰਤਦੇ ਨੇ ਤੇ ਉਹ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰ ਸਕਦੇ ਨੇ। ਹੁਣ ਪਹਿਲਾਂ ਤਾਂ ਇਹ ਦੇਖਣਾ ਪਏਗਾ ਕਿ ਗਿਆਨੀ ਰਘਬੀਰ ਸਿੰਘ ਇੰਡੀਆ ਕਦੋਂ ਵਾਪਸ ਮੁੜਦੇ ਨੇ। ਅੱਜ 13 ਤਰੀਕ ਹੈ ਔਰ 20 ਤਰੀਕ ਤੱਕ ਅਕਾਲੀ ਦਲ ਦੀ ਭਰਤੀ ਚੱਲਣੀ ਹੈ। ਅਗਰ ਉਹ ਅੱਜ ਜਾਂ ਕੱਲ ਜਾਂ 2-3 ਦਿਨਾਂ ਦੇ ਵਿੱਚ ਵਾਪਸ ਆਉਂਦੇ ਨੇ, ਇੱਕ ਤਾਂ ਉਹਨਾਂ ਨੂੰ ਫੈਸਲਾ ਲੈਣਾ ਪਊਗਾ ਜਿਹੜੀ 7 ਮੈਂਬਰੀ ਕਮੇਟੀ ਹੈ ਔਰ ਅਕਾਲੀ ਦਲ ਦੀ ਭਰਤੀ ਹੈ। ਦੂਸਰਾ, ਅਗਰ ਉਹ ਵਾਪਸ ਆ ਕੇ ਸਿੱਧੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਿਲਦੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਮਿਲਣ ਤੋਂ ਬਾਅਦ ਉਹਨਾਂ ਦਾ ਕੀ ਸਟੈਂਡ ਰਹਿੰਦਾ ਹੈ, ਉਹਨਾਂ ਦੀ ਮੀਟਿੰਗ ਗਿਆਨੀ ਹਰਪ੍ਰੀਤ ਸਿੰਘ ਨਾਲ ਕਿੱਥੇ ਹੁੰਦੀ ਹੈ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਸਟੈਂਡ ਰਹਿੰਦਾ ਹੈ, ਇਹਦੇ ਉੱਪਰ ਸਿੱਖ ਕੌਮ ਦੀਆਂ, ਬੁੱਧੀਜੀਵੀਆਂ ਦੀਆਂ, ਪੱਤਰਕਾਰਾਂ ਦੀਆਂ ਨਜ਼ਰਾਂ ਲਗਾਤਾਰ ਟਿਕੀਆਂ ਹੋਈਆਂ ਨੇ, ਕਿਉਂਕਿ ਹਰ ਕਿਸੇ ਨੂੰ ਇਹ ਹੈਰਾਨੀ ਵਾਲੀ ਗੱਲ ਲੱਗਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕਿਸੇ ਤਰ੍ਹਾਂ ਦਾ ਰਿਐਕਸ਼ਨ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਨਹੀਂ ਦਿੱਤਾ। ਹਾਂ, ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਜਦੋਂ 2 ਦਸੰਬਰ ਦਾ ਫੈਸਲਾ ਹੋਇਆ, ਉਹ ਇੱਕ ਸਮੂਹਿਕ ਫੈਸਲਾ ਸੀ, ਉਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ। ਤੇ ਇਹ ਵੀ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਕਿ ਅਸੀਂ ਇਕੱਠੇ ਹੋਏ ਫੈਸਲੇ ਤੋਂ ਪਹਿਲਾਂ ਪੰਜੇ ਸਿੰਘ ਸਾਹਿਬਾਨ, ਅਸੀਂ ਪਹਿਲਾਂ ਦਰਬਾਰ ਸਾਹਿਬ ਵਿਖੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਉੱਥੇ ਅਸੀਂ ਅਰਦਾਸ ਕੀਤੀ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਅਸੀਂ ਅਰਦਾਸ ਕੀਤੀ ਔਰ ਫਿਰ ਅਸੀਂ ਜਿਹੜੇ ਫੈਸਲੇ ਦੇ ਲਈ ਬੈਠੇ ਔਰ ਜਿਹੜਾ ਉਹ ਫੈਸਲਾ ਸੀ ਉਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ ਔਰ ਗੁਰੂ ਨੇ ਹੀ ਉਹ ਫੈਸਲਾ ਕਰਾਇਆ ਔਰ ਗੁਰੂ ਨੇ ਹੀ ਜਿਹੜੀਆਂ ਦੂਜੀਆਂ ਧਿਰਾਂ ਨੇ ਉਹਨਾਂ ਤੋਂ ਉਹ ਫੈਸਲਾ ਮਨਵਾਇਆ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਉਹਨਾਂ ਨੂੰ ਇਹ ਉਸੇ ਵੇਲੇ ਸ਼ੱਕ ਪੈਦਾ ਹੋ ਗਏ ਸੀ ਜਦੋਂ ਇਹ ਫੈਸਲਾ ਸੁਣਾਇਆ ਗਿਆ ਸੀ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਸਕਦੀ ਹੈ, ਮੇਰੇ ਖਿਲਾਫ ਵੀਡੀਓ ਵਾਇਰਲ ਕੀਤੇ ਗਏ। ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਕਹਿ ਰਹੇ ਨੇ ਕਿ ਉਹ ਜਿਹੜੀ ਵਿਰਸਾ ਸਿੰਘ ਵਲਟੋਹਾ ਦੇ ਮਾਮਲੇ 'ਚ ਵੀ ਜਿਹੜੀ ਸੁਣਵਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਮਿੱਥ ਕੇ ਸਿਰਫ ਮੇਰੇ ਵੀਡੀਓ ਕਲਿੱਪ ਹੀ ਵਾਇਰਲ ਕੀਤੇ ਗਏ ਔਰ ਮੇਰੇ ਵੀ ਉਹ ਵੀਡੀਓ ਕਲਿੱਪ ਵਾਇਰਲ ਕੀਤੇ ਗਏ ਜਿਨ੍ਹਾਂ ਦੇ ਵਿੱਚ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਉਸ ਮਾਮਲੇ ਦੇ ਵਿੱਚ ਵੀ ਉਹ ਕਹਿੰਦੇ ਕਿ ਮੈਂ ਲਗਾਤਾਰ ਗਿਆਨੀ ਰਘਬੀਰ ਸਿੰਘ ਔਰ ਬਾਕੀ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਅੱਗੇ ਇਹ ਸਾਰੀ ਗੱਲ ਰੱਖੀ ਹੈ ਔਰ ਹੁਣ ਵੀ ਕਹਿੰਦੇ ਮੈਂ ਪੰਥ ਔਰ ਕੌਮ ਦੇ ਅੱਗੇ ਆਪਣੀਆਂ ਸਾਰੀਆਂ ਗੱਲਾਂ ਰੱਖ ਰਿਹਾ ਕਿ ਮੇਰੇ ਨਾਲ ਕੀ ਕੀ ਕੀਤਾ ਗਿਆ, ਮੇਰੇ ਨਾਲ ਕਿਰਦਾਰ ਕੁਸ਼ੀ ਕਰਨ ਦੇ ਪਿੱਛੇ ਕੀ ਕੀ ਮੰਤਵ ਰਹੇ ਨੇ। ਔਰ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ ਤਰੀਕੇ ਨਾਲ ਇਹ ਸਾਫ਼ ਕਹਿ ਦਿੱਤਾ ਕਿ ਉਹ ਹੁਣ ਲੋਕਾਂ ਦੀ ਕਚਹਿਰੀ 'ਚ ਜਾਣਗੇ, ਉਹ ਪੰਥ ਅੱਗੇ ਜਾਣਗੇ, ਉਹ ਵੱਖ-ਵੱਖ ਥਾਵਾਂ ਤੇ ਕੋਈ ਸੰਮੇਲਨ ਨੇ ਔਰ ਉਹਨਾਂ ਨੇ ਸੰਗਤਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਕਿਤੇ ਕੋਈ ਸੰਮੇਲਨ ਕਰਾਉਣਾ ਹੈ, ਕੋਈ ਸਮਾਗਮ ਰੱਖਣਾ ਹੈ ਤੇ ਸਮਾਗਮ ਰੱਖੋ ਵੀ ਅਸੀਂ ਪੰਥ ਨੂੰ ਤਕੜਾ ਕਰਨਾ ਹੈ, ਅਸੀਂ ਜਿਹੜੀਆਂ ਤਖਤ ਸਾਹਿਬ ਦੀਆਂ ਮਰਿਆਦਾਵਾਂ ਨੇ, ਪਰੰਪਰਾਵਾਂ ਨੇ, ਉਹਨਾਂ ਨੂੰ ਬਰਕਰਾਰ ਰੱਖਣਾ ਹੈ। ਔਰ ਉਹਨਾਂ ਨੇ ਇੱਕ ਹੋਰ ਗੱਲ ਵੀ ਕਹੀ ਕਿ ਉਹ ਇੱਕ ਤਰੀਕੇ ਨਾਲ ਉਹ sukhbir singh badal ਨੂੰ ਵੀ ਚੈਲੰਜ ਕਰਦੇ ਨਜ਼ਰ ਆਏ ਕਿ ਜੋ ਕੁਝ ਉਹਨਾਂ ਨੂੰ ਕੀਤਾ ਗਿਆ, ਕਿਤੇ ਨਾ ਕਿਤੇ sukhbir singh badal ਦੇ ਧੜੇ ਵੱਲੋਂ ਗਿਣੀ ਮਿੱਥੀ ਯੋਜਨਾ ਦੇ ਤਹਿਤ ਕੀਤਾ ਗਿਆ। ਔਰ ਹਰਜੋਤ ਜੀ, ਇੱਕ ਗੱਲ ਮੈਂ ਹੋਰ ਨੋਟ ਕੀਤੀ, ਜਿਵੇਂ ਅਕਾਲੀ ਦਲ ਲਗਾਤਾਰ ਇਲਜ਼ਾਮ ਲਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੀ ਹੈ, ਇੰਸਟੀਟਿਊਸ਼ਨ ਹੈ ਜਿਹੜੇ ਉਹਨਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ, ਮਨਮਰਜ਼ੀ ਦੇ ਫੈਸਲੇ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੇ ਇਹ ਇਲਜ਼ਾਮ ਲਾਇਆ ਕਿ ਉਹ ਜਿਹੜੀਆਂ ਸਾਡੀਆਂ ਪੰਥਕ ਸੰਸਥਾਵਾਂ ਨੇ, ਜਿਹੜੇ ਸਰਵਉੱਚ ਸਥਾਨ ਨੇ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਾਂ ਵੱਖ-ਵੱਖ ਤਖਤ ਸਾਹਿਬ ਨੇ, ਅਕਾਲੀ ਦਲ ਉਹਨਾਂ ਤਖਤਾਂ ਨੂੰ ਕਮਜ਼ੋਰ ਕਰ ਰਿਹਾ ਹੈ, ਉਹਨਾਂ ਜਿਹੜੇ ਅਦਾਰੇ ਨੇ ਉਹਨਾਂ ਦੀ ਮਰਿਆਦਾ ਨੂੰ ਤੋੜ ਰਿਹਾ ਹੈ। ਇਹ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਲਾ ਰਹੇ ਨੇ ਔਰ ਉਹ ਕਹਿ ਰਹੇ ਨੇ ਮੈਨੂੰ ਬਤੌਰ ਜਥੇਦਾਰ ਕੱਢਿਆ ਗਿਆ ਕਿਉਂਕਿ ਮੇਰੇ ਤੋਂ ਵੀ ਮਨਮਰਜ਼ੀ ਦੇ ਫੈਸਲੇ ਨੇ ਜਿਹੜੇ ਉਹ ਕਿਤੇ ਨਾ ਕਿਤੇ ਰੂਪ ਚ ਚਾਹੁੰਦੇ ਸੀ, ਮੇਰੇ ਫੈਸਲਿਆਂ ਤੋਂ ਨਾਰਾਜ਼ ਸੀ ਔਰ ਪਹਿਲਾਂ ਵੀ ਕਈ ਜਥੇਦਾਰ ਨੇ ਜਿਹੜੇ ਉਹ ਇਸੇ ਤਰ੍ਹਾਂ ਉਹ ਕਹਿੰਦੇ ਕੱਢੇ ਗਏ ਨੇ ਔਰ ਉਹਦੇ ਖਿਲਾਫ ਹੀ ਕਹਿੰਦੇ ਹੁਣ ਮੈਂ ਪੰਥ ਦੇ ਵਿੱਚ, ਲੋਕਾਂ ਦੇ ਵਿੱਚ ਜਾਊਂਗਾ ਔਰ ਅਸੀਂ ਇੱਕ ਧਿਰ ਬਣ ਕੇ ਕੰਮ ਕਰਾਂਗੇ। ਸੋ ਹੁਣ ਗੱਲ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਪ੍ਰਤੀਕਰਮ ਕੀ ਆਉਂਦਾ ਹੈ? ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੀਆਂ ਗੱਲਾਂ ਕਰ ਰਹੇ ਨੇ ਜਾਂ ਜਿਹੜੇ ਅਕਾਲੀ ਦਲ ਤੇ ਇਲਜ਼ਾਮ ਲਾ ਰਹੇ ਨੇ, ਭਾਵੇਂ ਉਹ ਤਖਤ ਸਾਹਿਬਾਨਾਂ ਦੀ ਮਰਿਆਦਾ ਦਾ ਵਿਸ਼ਾ ਹੈ, ਗਿਆਨੀ ਰਘਬੀਰ ਸਿੰਘ ਉਹਨਾਂ ਦਾ ਇਹਦੇ ਤੇ ਸਪਸ਼ਟ ਬਿਆਨ ਕੀ ਆਉਂਦਾ ਹੈ, ਸੇਧ ਕੀ ਆਉਂਦੀ ਹੈ, ਹੁਕਮ ਕੀ ਆਉਂਦਾ ਹੈ, ਇਹਦੇ ਤੇ ਹਰਜੋਤ ਜੀ ਸਾਰਿਆਂ ਦੀ ਨਜ਼ਰ ਲੱਗੀ ਹੋਈ ਹੈ। ਇਸੇ ਕਰਕੇ ਸਭ ਨੂੰ ਇੰਤਜ਼ਾਰ ਹੈ ਕਿ ਗਿਆਨੀ ਰਘਬੀਰ ਸਿੰਘ ਕਦੋਂ ਵਾਪਸ ਮੁੜਦੇ ਨੇ ਔਰ 20 ਦਸੰਬਰ ਨੂੰ ਅਕਾਲੀ ਦਲ ਦੀ ਅਗਰ ਮੈਂਬਰਸ਼ਿਪ ਹੀ ਖਤਮ ਹੋ ਗਈ ਔਰ ਉਹਨਾਂ ਨੇ ਆਪਣੀ ਪ੍ਰਧਾਨਗੀ ਦੀ ਚੋਣ ਸ਼ੁਰੂ ਕਰਤੀ, ਉਹਦੇ ਵਿੱਚ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਅਕਾਲੀ ਦਲ ਨੂੰ ਸਰਪ੍ਰਸਤੀ ਮਿਲਦੀ ਹੈ ਜਾਂ ਉਹ ਵਿਰੋਧ 'ਚ ਖੜਦੇ ਨੇ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਵੀ ਨਜ਼ਰ ਹੈ। ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਕੱਢ ਦਿੱਤੇ ਗਏ ਨੇ ਜਥੇਦਾਰ ਸਾਹਿਬ ਦੇ ਤੌਰ ਤੇ, ਉਹ ਲੋਕਾਂ 'ਚ ਚਲੇ ਗਏ ਨੇ ਔਰ ਉਹ ਸਪਸ਼ਟ ਤੌਰ ਤੇ ਉਸ ਧਿਰ ਦੀ ਅਗਵਾਈ ਕਰ ਸਕਦੇ ਨੇ ਜਿਹੜਾ ਭਾਵੇਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ, ਉਸ ਧਿਰ ਦੀ ਅਗਵਾਈ ਕਰ ਸਕਦੇ ਨੇ ਜਿਹੜਾ ਪੰਥਕ ਰਹੁ ਰੀਤਾਂ ਦੀ ਵਕਾਲਤ ਕਰਦਾ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਧੜੇ ਤੋਂ ਵੀ ਨਾਰਾਜ਼ ਹੈ। ਬਹੁਤ ਸਾਰੇ ਐਸਜੀਪੀਸੀ ਮੈਂਬਰ ਉਹਨਾਂ ਦੇ ਸਮਰਥਨ ਚ ਆ ਸਕਦੇ ਨੇ ਔਰ ਬਹੁਤ ਵੱਡੀ ਪੋਲੀਟੀਕਲ ਲੀਡਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਆ ਕੇ ਖੜੀ ਹੋ ਸਕਦੀ ਹੈ। ਸੋ ਆਉਂਦੇ ਸਮੇਂ 'ਚ ਗਿਆਨੀ ਹਰਪ੍ਰੀਤ ਸਿੰਘ ਮੈਨੂੰ ਐਸਜੀਪੀਸੀ ਦੀਆਂ ਚੋਣਾਂ 'ਚ ਵੀ ਸੁਖਬੀਰ ਵਿਰੋਧੀ ਧੜੇ ਦੀ ਅਗਵਾਈ ਕਰਦੇ ਨਜ਼ਰ ਆ ਸਕਦੇ ਨੇ ਔਰ ਉਹ ਰਾਜਨੀਤਿਕ ਤੌਰ ਦੇ ਉੱਤੇ ਵੀ ਇੱਕ ਚਿਹਰੇ ਦੇ ਤੌਰ ਦੇ ਉੱਤੇ ਵਿਕਸਿਤ ਹੁੰਦੇ, ਖੜੇ ਹੁੰਦੇ ਸਾਨੂੰ ਨਜ਼ਰ ਆ ਸਕਦੇ ਨੇ। ਇਸ ਕਰਕੇ ਜਿਹੜੇ ਅਗਲੇ ਕੁਝ ਦਿਨ ਨੇ 20 ਫਰਵਰੀ ਤੱਕ, ਉਹ ਅਕਾਲੀ ਸਿਆਸਤ ਦੇ ਵਿੱਚ ਬਹੁਤ ਮਹੱਤਵਪੂਰਨ ਦਿਨ।
ਜੀ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਜਿਹੜੀਆਂ ਪੰਜਾਬ ਦੀ ਸਿਆਸਤ ਦੇ ਨਾਲ ਜੁੜੀਆਂ ਖਾਸ-ਖਾਸ ਖਬਰਾਂ ਨੇ, ਸਭ ਦੇ ਉੱਪਰ ਤੁਸੀਂ ਤਾਜ਼ਾ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਜੋ ਹੈ ਵਿਦੇਸ਼ਾਂ ਵਿੱਚ ਵੀ ਸਾਡੇ ਪੰਜਾਬੀ ਪਰਿਵਾਰ ਬੈਠੇ ਹੋਏ ਨੇ, ਉਹ ਆਪਣੇ ਕਮੈਂਟਸ ਦੇ ਨਾਲ ਆਪਣੇ ਵਿਚਾਰ ਸਾਡੇ ਨਾਲ ਰੱਖਦੇ ਨੇ, ਸਾਂਝੇ ਕਰਦੇ ਨੇ। ਸੋ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਜਾਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹੈ, ਜਾਂ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਤੁਸੀਂ ਆਪਣੀ ਵੀਡੀਓ ਬਣਾ ਕੇ ਵੀ ਮੇਰੇ ਨਾਲ ਸਾਂਝੀ ਕਰ ਸਕਦੇ ਹੋ। ਅਸੀਂ ਤੁਹਾਡਾ ਪੱਖ, ਤੁਹਾਡਾ ਵਿਚਾਰ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।